ਤੁਹਾਨੂੰ ਦੱਸ ਦਈਏ ਕਿ ਉਹ ਮੰਤਰੀ ਮੰਡਲ ਵਿੱਚ ਆ ਗਏ ਨੇ ਤੇ ਅੱਜ ਉਹ ਕੈਬਨਿਟ ਮੰਤਰੀ ਬਣ ਸਕਦੇ ਨੇ। ਤੇ ਦੋਵਾਂ ਵਿਸ਼ਿਆਂ ਤੇ ਗੱਲਬਾਤ ਕਰਨ ਦੇ ਲਈ ਚੱਲਦੇ ਹਾਂ ਸਿੱਧਾ ਸਾਡੇ ਸਹਿਯੋਗੀ ਰਿੰਦਰ ਸਿੰਘ ਜੀ ਕੋਲ। ਪਹਿਲਾਂ ਕਰਾਂਗੇ ਉਹਨਾਂ ਨਾਲ ਮਜੀਠੀਆ ਸਾਹਿਬ ਬਾਰੇ ਗੱਲਬਾਤ, ਫਿਰ ਆਵਾਂਗੇ ਪੰਜਾਬ ਸਰਕਾਰ ਤੇ। ਤਾਂ ਰਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ।
ਰਿੰਦਰ ਸਿੰਘ, ਦੋ ਮੁੱਦੇ ਅੱਜ ਖੜੇ ਹੋ ਗਏ ਨੇ। ਇੱਕ ਤਾਂ ਮਜੀਠੀਆ ਸਾਹਿਬ ਦਾ ਤਾਂ ਦੇਖੋ ਪੰਗਾ ਵੱਧਦਾ ਹੀ ਜਾ ਰਿਹਾ, ਪਰ ਅੱਜ ਮਜੀਠੀਆ ਸਾਹਿਬ ਦੀ ਜਿਹੜੀ ਹਾਈ ਕੋਰਟ 'ਚ ਲੱਗੀ ਹੋਈ ਹੈ
ਬੁਰਾਈ ਕਰਨਾ ਪਊਗਾ ਹੁਣ ਤਾਰ ਤੇ ਹੋ ਕੇ ਕੱਲ।
ਵੀ ਉਹਨਾਂ ਨੇ ਇੱਕ ਐਪਲੀਕੇਸ਼ਨ ਲਾਈ ਹੋਈ ਹੈ, ਉਸ ਤੇ ਅੱਜ ਉਹ ਫੈਸਲਾ ਆਣਾ ਹੈ ਕਿ
ਹਾਂਜੀ
ਉਹ ਐ ਨਹੀਂ ਲੋਟਾ, ਮੈਂ ਕਿਹਾ ਪੈਸੇ ਦੇ ਤੇਰੇ ਜਿੰਨੇ ਵੀ ਤੇਰਾ ਤਾਂ।
ਅੱਜ ਉਹਨਾਂ ਦਾ ਜਿਹੜਾ ਇਹ ਗ੍ਰਿਫਤਾਰੀ ਇਹ ਖਤਮ ਹੋ ਸਕਦੀ ਹੈ।
ਹਾਂਜੀ, ਦੇਖੋ ਜਿਹੜਾ ਇਹ ਹੈ ਮਜੀਠੀਆ ਸਾਹਿਬ ਦਾ 7 ਦਿਨ ਦਾ ਰਿਮਾਂਡ ਸੀ ਗੱਲ ਆ, ਉਹ
ਹੋਰ ਯਾਰ ਉਹ ਵੀ ਪਤਾ
ਜੀ
ਖਤਮ ਹੋ ਗਿਆ। ਉਸ ਤੋਂ ਬਾਅਦ ਫਿਰ ਨਵੀਂ ਪੇਸ਼ੀ ਪਈ, 4 ਦਿਨ ਦਾ ਰਿਮਾਂਡ ਮਿਲਿਆ ਤੇ ਹੁਣ ਨਵੀਂ ਪੇਸ਼ੀ ਹੈ ਜਿਹੜੀ ਉਹ ਐਤਵਾਰ ਨੂੰ ਹੈ ਮੋਹਾਲੀ ਕੋਰਟ ਦੇ ਵਿੱਚ, ਤੇ ਉਹ ਕੀ ਬਣਦਾ ਉਹ ਤਾਂ ਦੇਖੋ ਹਲੇ ਐਤਵਾਰ ਨੂੰ ਪਤਾ ਲੱਗੂ।
ਜੀ ਹਾਂਜੀ ਹਾਂਜੀ।
ਗੱਲ ਕਰ ਵੀ ਸੀ ਜਿਹੜੀ ਵਿਜੀਲੈਂਸ ਹੈ ਇਹ ਗੋਰਖਪੁਰ ਸ਼ਾਇਦ ਅੱਜ ਜਾ ਰਹੀ ਹੈ ਤਾਂ ਕਿ ਮਤਲਬ ਉੱਥੋਂ ਦਾ ਜਿਹੜਾ ਜਾਂਚ ਪੜਤਾਲ ਕੀਤੀ ਜਾ ਸਕੇ, ਕਿਉਂਕਿ ਉੱਥੇ ਵੀ ਇੱਕ ਫੈਕਟਰੀ ਹੈ ਜਿਹਦੇ ਵਿੱਚ ਮਜੀਠੀਆ ਸਾਹਿਬ ਦਾ ਸ਼ੇਅਰ ਮਤਲਬ ਇਹਨਾਂ ਨੂੰ ਪਤਾ ਲੱਗੇ।
ਪੱਪੀ ਕੋਲੇ
ਪਰ ਡਾਕਟਰ ਸਾਹਿਬ, ਹੈਰਾਨਗੀ ਤਾਂ ਇਸ ਗੱਲ ਦੀ ਹੁੰਦੀ ਹੈ ਕਿ ਮਜੀਠੀਆ ਸਾਹਿਬ ਤਾਂ ਮੰਨਦੇ ਨਹੀਂ, ਤੇ ਹੁਣ ਦੇਖੋ ਪਹਿਲਾਂ ਹਿਮਾਚਲ ਦੇ ਵਿੱਚ ਪ੍ਰਾਪਰਟੀ ਨਿਕਲ ਗਈ, ਹੁਣ ਯੂਪੀ 'ਚ ਨਿਕਲ ਗਈ, ਹੁਣ ਹਰਿਆਣਾ ਵਾਲੇ ਵੀ ਕਹਿ ਰਹੇ ਵੀ ਇੱਥੇ ਪ੍ਰਾਪਰਟੀ ਹੈ, ਫਿਰ ਮੰਨਦੇ ਕਿਉਂ ਨਹੀਂ? ਮੰਨ ਲੈਣ ਦੇ ਤਾਂ ਵੀ ਹਾਂ ਦੇਖੋ ਇੰਨੀ ਪ੍ਰਾਪਰਟੀ ਹੈਗੀ ਹੈ।
ਥਾਣੇ ਤੋਂ ਕੱਟੇ ਆਪਣੀ ਪਾਣੀ ਤੋਂ ਲਾ ਕੇ ਦੇਣੀ।
ਦੇਖੋ ਇਹ ਪ੍ਰਾਪਰਟੀ ਜਿਹੜੇ ਕਾਗਜ਼ਾਂ ਮੁਤਾਬਕ ਤਾਂ ਚੱਲਣਗੇ, ਕੁਛ ਪ੍ਰਾਪਰਟੀ ਦਿੱਲੀ ਵੀ ਹੈ, ਜਿਹੜੀ ਪ੍ਰਾਪਰਟੀ ਪਹਿਲਾਂ ਵਿਕ ਗਈ ਸੀ ਫਿਰ ਉਹ ਦੁਬਾਰਾ ਖਰੀਦੀ ਹੈ, ਮਤਲਬ ਉਹਦਾ ਵੀ ਕਰਨਾ ਹੈਗਾ ਹਿਸਾਬ ਕਿਤਾਬ ਹੈ ਜਿਹੜਾ, ਮਤਲਬ ਕਾਫੀ ਹੈ ਵਿਜੀਲੈਂਸ ਕੋਲੇ
ਜੀ
ਆਇਆ ਹੋਣਾ ਤੇਰਾ।
ਕਾਫੀ ਮਟੀਰੀਅਲ ਹੈਗਾ, ਉਹਦੇ ਚੋਂ ਕੀ ਸੱਚ ਹੈ ਕੀ ਝੂਠ ਹੈ ਉਹ ਇਹ ਤਾਂ ਰੱਬ ਜਾਣਦਾ। ਦੇਖੋ ਜਾਂ ਮਤਲਬ ਅੱਜ ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜੀ ਰਿਟ ਪਟੀਸ਼ਨ ਪਾਈ ਹੋਈ ਹੈ ਉਹਦੇ 'ਚ ਸੁਣਵਾਈ ਹੈ ਵੀ ਜੱਜ ਸਾਹਿਬ ਕਿਸ ਤਰ੍ਹਾਂ ਸੁਣਦੇ ਹੈ ਤੇ ਵਕੀਲ ਸਾਹਿਬ, ਸਰਕਾਰੀ ਵਕੀਲ ਮਤਲਬ ਕਿਸ ਤਰ੍ਹਾਂ ਜੱਜ ਸਾਹਿਬ ਨੂੰ ਕਨਵਿੰਸ ਕਰਾਉਂਦੇ ਹੈ ਤੇ ਜਿਹੜੇ ਮਜੀਠੀਆ ਸਾਹਿਬ ਦੇ ਵਕੀਲ ਨੇ ਉਹ ਕਿਸ ਤਰ੍ਹਾਂ ਕਰਦੇ ਨੇ। ਮੈਂ ਤਾਂ ਇਹ ਗੱਲ ਸੁਣੀ ਹੈ ਵੀ ਕਈ ਵਕੀਲ ਨੇ ਜਿਹੜੇ ਮਜੀਠੀਆ ਸਾਹਿਬ ਉਹ ਮਤਲਬ ਨਜ਼ਰਅੰਦਾਜ਼ ਕਰ ਤੇ ਮਤਲਬ ਦਿੱਤੇ ਹਨ, ਨਜ਼ਰਬੰਦ ਕਰਤੇ, ਮਤਲਬ ਸੁਣਨ ਚ ਆਇਆ।
ਜੀ
ਦੇਖੋ ਗੱਲ ਕਿਸ ਤਰ੍ਹਾਂ, ਕਿਉਂਕਿ ਲੋਕਾਂ ਦੇ ਵਿੱਚ ਕਾਫੀ ਮਤਲਬ ਜਿਹੜੇ ਸ਼ੰਕੇ ਜਿਹੇ ਨੇ ਉਹ ਪ੍ਰਗਟ ਕਰ ਰਹੇ ਨੇ। ਕਈ ਲੋਕ ਤਾਂ ਇਸ ਚੀਜ਼ ਨੂੰ ਇਹ ਮਿਲੀ ਭੁਗਤ ਕਹਿ ਰਹੇ ਨੇ, ਕਈ ਮਤਲਬ ਇਸ ਨੂੰ ਅਕਾਲੀ ਦਲ ਵਾਸਤੇ ਸਰਵਾਈਵ ਕਰਨ ਦਾ ਮੌਕਾ ਦੱਸ ਰਹੇ ਨੇ, ਕਈ ਇਹਨੂੰ ਮਤਲਬ ਮਜੀਠੀਆ ਮੰਤਰੀ ਮੰਡਲ ਬਣਾ ਕੇ ਵੀ ਦੱਸ ਰਹੇ ਨੇ, ਜਿਹਦੇ ਵਿੱਚ ਕੁਝ ਕਾਂਗਰਸੀ ਜਿਹੜੇ ਮਤਲਬ ਬੰਦੇ ਨੇ ਉਹਨਾਂ ਨੇ ਸਮਰਥਨ ਦਿੱਤਾ ਵੀ ਉਹ ਕੈਬਨਿਟ ਰੈਂਕ 'ਚ ਆ ਸਕਦੇ ਨੇ।
ਜੀ ਸਪੋਰਟ ਕਰ ਰਹੇ ਨੇ।
ਮਤਲਬ ਕਾਫੀ ਇਹਦੀਆਂ ਜਿਹੜੀਆਂ ਚਰਚਾਵਾਂ ਨੇ ਉਹ ਬਾਜ਼ਾਰ ਹੈ ਜਿਹੜਾ ਉਹ ਗਰਮ ਹੈ।
ਡਾਕਟਰ ਸਾਹਿਬ, ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਗੱਲਾਂ ਚਰਚਾਵਾਂ ਚੱਲ ਰਹੀਆਂ ਨੇ, ਪਰ ਜੇਕਰ ਕਹਿੰਦੇ ਮੈਂ ਦੇਖੋ ਤੁਹਾਡੇ ਤੋਂ ਛੋਟਾ ਵੀ ਹਾਂ ਤੇ ਉਮਰ 'ਚ ਵੀ ਤੇ ਤਜਰਬੇ 'ਚ ਵੀ, ਕਹਿੰਦੇ ਰੱਬ ਨਾ ਸੱਚ ਤਾਂ ਸਾਹਮਣੇ ਲਿਆਂਦਾ। ਤੁਸੀਂ 2007 ਤੋਂ ਮੰਤਰੀ ਮੰਡਲ ਦੇ ਵਿੱਚ ਰਹੇ, 10 ਸਾਲ ਤੁਹਾਡੀ ਸਰਕਾਰ ਰਹੀ ਤੇ ਉਸ ਟਾਈਮ ਪਰਚੇ ਵੀ ਪਏ, ਸਾਰਾ ਜੱਗ ਜ਼ਾਹਿਰ ਹੈ, ਇਹ ਕੋਈ ਲੁਕਾਉਣ ਦੀ ਗੱਲ ਨਹੀਂ ਹੈ। ਪਰਚੇ ਹੁਣ ਤੱਕ ਨੌਜਵਾਨ ਅੰਦਰ ਨੇ ਤੇ ਤੁਸੀਂ ਪ੍ਰਾਪਰਟੀ ਬਣਾਈਆਂ ਤੇ ਉਹ ਹੁਣ ਸਾਰਾ ਕੁਝ ਨਸ਼ਰ ਹੋ ਰਿਹਾ, ਤਾਂ ਹੁਣ ਮਜੀਠੀਆ ਸਾਹਿਬ ਨੂੰ ਰਾਸ ਨਹੀਂ ਆ ਰਿਹਾ। ਦੇਖੋ ਪੈਸਾ ਤਾਂ ਦੇਖੋ ਲੋਕਾਂ ਦਾ ਹੀ, ਆਪਾਂ ਜਦ ਵੋਟਾਂ ਪਾਉਂਦੇ ਹਾਂ, ਜਿਹੜਾ ਆਪਣਾ ਟੈਕਸ ਇਕੱਠਾ ਹੁੰਦਾ ਸਰਕਾਰ ਦੇ ਖਜ਼ਾਨੇ 'ਚ, ਡਾਕਟਰ ਸਾਹਿਬ ਉਹੀ ਪੈਸਾ ਹੁੰਦਾ, ਤੇ ਉਹੀ ਪੈਸੇ ਤੁਸੀਂ ਆਪਣੀਆਂ ਪ੍ਰਾਪਰਟੀਆਂ ਬਣਾ ਰਹੇ ਹੋ, ਉਹ ਪੈਸਾ ਤੁਸੀਂ ਸਰਕਾਰਾਂ ਨੇ ਖਰਚਿਆ ਹੀ ਨਹੀਂ ਲੋਕਾਂ ਤੇ ਉਸ ਸਮੇਂ।
ਦੇਖੋ ਜੀ, ਜਦੋਂ ਧੂੰਆਂ ਉੱਠਦਾ ਤਾਂ ਇਹ ਤਾਂ ਹੁੰਦਾ ਹੀ ਹੈ ਵੀ ਕਿਤੇ ਨਾ ਕਿਤੇ ਕੋਈ ਅੱਗ ਦੀ ਜਿਹੜੀ ਚਿੰਗਾਰੀ ਹੈ ਉਹ ਸੁਲਗਦੀ ਹੈ।
ਜੀ।
ਗੱਲ ਕਰ ਇਹ ਹੈ ਵੀ ਜੇ ਮਤਲਬ ਇਹਨਾਂ ਗੱਲਾਂ ਵੱਲ ਧਿਆਨ ਦਿੱਤਾ ਹੁੰਦਾ ਤਾਂ ਜਿਹੜੇ ਅੱਜ ਦੀਆਂ ਇਹ ਨੌਬਤਾਂ ਨੇ ਇਹ ਨਾ ਆਉਂਦੀਆਂ। ਨਾਲੇ ਸਰਵਾਈਵਲ ਕਰਨ ਦੀ ਜਿਹੜੀ ਮਤਲਬ ਗੱਲ ਕਹੀ ਹੈ, ਇਹ ਮਤਲਬ ਚੜ੍ਹਦੀ ਕਲਾ 'ਚ ਹੀ ਰਹਿੰਦਾ ਜੇ ਇਹ ਇਸ ਰਸਤੇ ਤੇ ਤੁਰੇ। ਜਿਹੜੇ ਤੁਸੀਂ ਕਿਹਾ ਵੀ ਮੁੰਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਨੇ, ਜੇਕਰ ਇਹਨਾਂ ਦੇ ਨਾਲ ਇਹ ਆਪਦੇ ਆਪ ਨੂੰ ਵਧੀਕੀ ਜਾਂਦੇ ਨੇ ਵੱਡੇ ਅਫਸਰ, ਤਾਂ ਮਤਲਬ ਹੌਲਦਾਰ ਜਾਂ ਥਾਣੇਦਾਰ ਆਮ ਲੋਕਾਂ ਨਾਲ ਕਿਸ ਤਰ੍ਹਾਂ ਦੀਆਂ ਵਧੀਕੀਆਂ ਕਰਦੇ ਹੋਣਗੇ? ਤਾਂ ਇਹ ਉਦੋਂ ਇਹਨਾਂ ਨੇ ਜੇ ਮਤਲਬ ਇੱਧਰ ਧਿਆਨ ਦਿੱਤਾ ਹੁੰਦਾ ਤਾਂ ਆਹ ਨੌਬਤਾਂ ਜਿਹੜੀਆਂ ਨੇ ਇਹ ਨਾ ਆਉਂਦੀਆਂ।
ਕਿਉਂਕਿ ਡਾਕਟਰ ਸਾਹਿਬ, ਮੈਨੂੰ ਯਾਦ ਹੈ ਕਿ ਜਦੋਂ ਸਰਦਾਰ ਮਰਹੂਮ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ ਆ, ਉਹ ਪੰਜ ਵਾਰ ਪੰਜਾਬ ਦੇ, ਕੋਈ ਛੋਟੀ ਮੋਟੀ ਵੱਡੀ ਗੱਲ ਨਹੀਂ ਹੈ, ਤਾਂ ਲੋਕਾਂ ਨੂੰ ਉਹਨਾਂ ਦੇ ਮਾਣ ਸੀ, ਉਹਨਾਂ ਨੇ ਕੰਮ ਵੀ ਕੀਤੇ। ਪਰ ਜਦੋਂ ਤੋਂ ਪਾਰਟੀ ਤੋਂ ਪਿੱਛੇ ਹਟੇ, ਜਦੋਂ ਵਾਗਡੋਰ ਸਾਰੀ ਸੁਖਬੀਰ ਬਾਦਲ ਦੇ ਹੱਥ ਵਿੱਚ ਆਈ, ਉਪ ਮੁੱਖ ਮੰਤਰੀ ਬਣੇ ਤੇ ਮਜੀਠੀਆ ਸਾਹਿਬ ਸਾਲਾ ਸਾਹਿਬ ਸੀਗੇ, ਇਹ ਕੈਬਨਿਟ ਮੰਤਰੀ ਬਣ ਗਏ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗ੍ਰਾਫ ਹੈ ਉਹ 0% ਤੇ ਆ ਗਿਆ। ਤੇ ਤੁਹਾਨੂੰ ਯਾਦ ਹੋਣਾ ਕਿ ਤਿੰਨ ਤਿੰਨ ਸੀਟਾਂ ਅਕਾਲੀ ਦਲ ਨੂੰ ਮਿਲੀਆਂ ਸੀ ਚੋਣਾਂ ਵਿੱਚ। ਕਿੰਨੀ ਸ਼ਰਮ ਵਾਲੀ ਗੱਲ ਹੈ, ਇੱਕ ਖੇਤਰੀ ਪਾਰਟੀ ਜਿਹੜੀ ਕਿ ਪੰਜ ਵਾਰ ਯਾਨੀ ਸੀਐਮ ਰਿਹਾ ਹੋਵੇ ਉਹਦਾ ਬੰਦਾ, ਤੇ ਉਹ ਤਿੰਨ ਪਾਰਟੀ ਸੀਮਤ ਰਹਿ ਗਈ ਪਾਰਟੀ।
ਦੇਖੋ ਜੀ, ਜਦੋਂ ਜਿਹੜੀ ਇਹ ਸ਼੍ਰੋਮਣੀ ਅਕਾਲੀ ਦਲ ਹੈ, ਇਹ ਪੰਜਾਬ ਦੀ ਇੱਕ ਮਾਂ ਪਾਰਟੀ ਸੀ ਜਿਹੜੀ ਅੱਜ ਮਤਲਬ ਮਤਰੇਈ ਮਾਂ ਵਾਲਾ ਬਣ ਕੇ ਰਹਿ ਗਈ ਹੈ, ਕਿਉਂਕਿ ਜਿਹੜਾ ਇਹਨਾਂ ਦੀ ਪਾਲਿਸੀ ਸੀ ਵੱਡੇ ਬਾਦਲ ਸਾਹਿਬ ਦੀ, ਉਹ ਸ਼ਾਂਤੀ ਦੇ ਪੁੰਜ ਸੀਗੇ, ਤੇ ਜਿਹੜੇ ਇਹ ਨੇਗੇ ਮਜੀਠੀਆ ਸਾਹਿਬ ਤੇ ਜਾਂ ਸੁਖਬੀਰ ਸਾਹਿਬ, ਇਹ ਡਾਂਗ ਫੇਰਨ ਵਾਲੀ ਮਤਲਬ ਪਾਲਿਸੀ ਚੱਲਦੀ ਹੈ, ਕਿਉਂਕਿ ਡਾਂਗ ਫੇਰਨ ਵਾਲੀ ਪਾਲਿਸੀ ਨਾ ਹੁਣ ਕਾਮਯਾਬ ਹੋਈ ਹੈ, ਨਾ ਕੈਪਟਨ ਸਾਹਿਬ ਦੀ ਪਾਲਿਸੀ ਕਾਮਯਾਬ ਹੋਈ ਹੈ।
ਜੀ ਜੀ।
ਇਹ ਤਾਂ ਲੋਕਾਂ ਦੇ ਨਾਲ ਮਿੱਠਕ ਭੈਣ ਭਰਾ ਵਾਲਾ ਰਿਸ਼ਤਾ, ਲੋਕਾਂ ਦੇ ਵਿੱਚ ਮਤਲਬ ਇਸ ਤਰ੍ਹਾਂ ਦੀ ਡੀਲਿੰਗ ਕਰਨੀ ਪੈਂਦੀ ਹੈ, ਤਾਂ ਕਿ ਕਿਉਂਕਿ ਜਿਹੜੀਆਂ ਵੋਟਾਂ ਨੇ ਉਹ ਲੋਕਾਂ ਦੁਆਰਾ ਹੀ ਪਾਈਆਂ ਜਾਂਦੀਆਂ ਨੇ, ਪੁਲਿਸ ਦੇ ਦੁਆਰਾ ਜਾਂ ਡਾਂਗ ਫੇਰਨ ਵਾਲਿਆਂ ਦੇ ਦੁਆਰਾ ਵੋਟਾਂ ਪਾ ਕੇ ਸਰਕਾਰ ਨਹੀਂ ਬਣਾਈ ਜਾਂਦੀ। ਬਦਕਿਸਮਤੀ ਇਹ ਹੈ ਵੀ ਇਹਨਾਂ ਨੇ ਥਿਊਰੀ ਵੀ ਇਹ ਪੜ੍ਹ ਲਈ ਵੀ ਜਿਹੜੇ ਲੋਕ ਵੋਟਾਂ ਪਾਉਂਦੇ ਨੇ ਉਹਨਾਂ ਦੇ ਉੱਤੇ ਹੀ ਡਾਂਗ ਫੇਰਦੇ ਨੇ ਜਾਂ ਪਰਚਾ ਪਾਉਂਦੇ ਨੇ, ਇਹ ਗਲਤ ਹੈ।
ਔਰ ਆਪਾਂ ਦੂਜੇ ਪਾਸੇ ਆ ਜਾਂਦੇ ਆ ਕਿ ਦੇਖੋ, ਭਗਵੰਤ ਮਾਨ ਸਰਕਾਰ ਅੱਜ ਕੈਬਨਿਟ ਦਾ ਆਪਣਾ ਵਿਸਤਾਰ ਕਰਨ ਜਾ ਰਹੀ ਹੈ। ਸੰਜੀਵ ਅਰੋੜਾ ਜਿਹੜੇ ਕਿ ਦੁਬਾਰਾ ਵਿਧਾਇਕ ਕੱਢੇ ਗਏ ਨੇ, ਉਹ ਉਹਨਾਂ ਨੂੰ ਅੱਜ ਕੋਈ ਵੱਡੀ ਯਾਨੀ ਕਹਿੰਦੇ ਕੈਬਨਿਟ ਮੰਤਰੀ ਸ਼ਾਮਲ ਕਰ ਸਕਦੇ ਆ। ਤੁਹਾਨੂੰ ਲੱਗਦਾ ਵੀ ਸੰਜੀਵ ਅਰੋੜਾ ਨੂੰ ਮਿਲ ਸਕਦਾ ਕੋਈ ਕੈਬਨਿਟ ਪਦ?
ਹਾਂਜੀ, ਦੇਖੋ ਇਹ 3.5 ਸਾਲਾਂ ਦੇ ਵਿੱਚ 7 ਵਾਰੀ ਜਿਹੜਾ ਮੰਤਰੀ ਮੰਡਲ ਦਾ ਵਿਸਤਾਰ ਹੈ ਉਹ ਹੋ ਗਿਆ, ਕਿਉਂਕਿ 18 ਸੀਟਾਂ ਨੇ ਸਾਰੀਆਂ, 18 ਸੀਟਾਂ ਦੇ ਵਿੱਚੋਂ ਜਿਹੜੀਆਂ ਪੰਜਾਬ ਮੰਤਰੀ ਮੰਡਲ ਦੀਆਂ ਸਮੇਤ ਸੀਐਮ ਸਾਹਿਬ 18 ਸੀਟਾਂ ਨੇ, ਜਿਹਦੇ ਚੋਂ 16 ਸੀਟਾਂ ਫੁੱਲ ਨੇ, 2 ਸੀਟਾਂ ਖਾਲੀ ਨੇ।
ਜੀ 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 ਜੀ
2 ਸੀਟਾਂ ਖਾਲੀ, ਜਿਹਦੇ ਵਿੱਚੋਂ ਇੱਕ ਸੀਟ ਤੇ ਅੱਜ ਮਤਲਬ ਇਹ ਸੰਜੀਵ ਅਰੋੜਾ ਜੀ ਬੈਠ ਜਾਣਗੇ, ਇੱਕ ਸੀਟ ਫਿਰ ਵੀ ਖਾਲੀ ਹੈ।
ਜੀ।
ਇਹ ਇੱਕ ਸੀਟ ਵਾਸਤੇ ਮਤਲਬ ਕਿਆਸ ਰਾਈਆਂ ਇਹ ਵੀ ਚੱਲ ਰਹੀਆਂ ਨੇ ਵੀ ਕਿਸੇ ਮੰਤਰੀ ਮੰਡਲ ਦੀ ਛੁੱਟੀ ਵੀ ਹੋ ਸਕਦੀ ਹੈ ਤੇ ਨਵੇਂ ਐਮਐਲਏ ਦੇ ਵਿੱਚੋਂ ਮਤਲਬ ਨਵਾਂ ਕੋਈ ਮੰਤਰੀ ਤਿਆਰ ਵੀ ਕੀਤਾ ਜਾ ਸਕਦਾ, ਜਿਹਦੇ ਵਿੱਚੋਂ ਸੰਧਵਾਂ ਸਾਹਿਬ ਦਾ ਨਾਂ ਸਭ ਤੋਂ ਉੱਪਰ ਹੈ ਵੀ ਉਹਨਾਂ ਨੂੰ ਮਤਲਬ ਸਪੀਕਰ ਦੇ ਅਹੁਦੇ ਤੋਂ ਫਾਰਗ ਕਰਕੇ ਕੋਈ ਕੈਬਨਿਟ ਮੰਤਰੀ ਬਣਾਇਆ ਜਾ ਸਕਦਾ ਹੈ।
ਜੀ।
ਤੇ ਕਈ ਮੰਤਰੀ ਤਾਂ ਮਤਲਬ ਆਪਦੇ ਮੋਬਾਈਲ ਦੇ ਉੱਤੇ ਕਦੇ ਮੈਸੇਜ ਪੜ੍ਹਦੇ ਨੇ ਤੇ ਕਦੇ ਮੋਬਾਈਲ ਨੂੰ ਦੇਖਦੇ ਆ ਵੀ ਮੈਨੂੰ ਕਦੋਂ ਸੁਨੇਹਾ ਆਵੇ ਤੇ ਤਾਂ ਕਿ ਮੈਂ ਮੰਤਰੀ ਬਣਾ। ਤੇ ਕਈ ਮਤਲਬ ਇਸ ਤਰ੍ਹਾਂ ਡਰ ਰਹੇ ਨੇ ਮੰਤਰੀ ਵੀ ਕਿਤੇ ਇਹ ਸੁਨੇਹਾ ਨਾ ਆ ਜੇ ਵੀ ਆ ਕੇ ਰਿਜ਼ਾਈਨ ਦੇ ਜੋ ਤੁਹਾਡੀ ਥਾਂ ਮਤਲਬ ਹੋਰ ਮੰਤਰੀ ਬਣਾ। ਇਹ ਕਾਫੀ ਜਿਹੜੀ ਉਥਲ ਪੁਥਲ ਹੈ ਇਹ 1-2 ਵਜੇ ਤੱਕ ਚੱਲਦੀ ਰਹੂਗੀ, ਜਿਹਦੇ ਵਿੱਚ ਮਤਲਬ ਮੰਤਰੀ ਮੰਡਲ ਦੇ ਵਿੱਚ ਸੰਜੀਵ ਅਰੋੜਾ ਦਾ ਸਥਾਨ ਹੈ ਜਿਹੜਾ ਉਹ 100% ਪੱਕਾ ਹੈ, ਕਿਉਂਕਿ ਕੇਜਰੀਵਾਲ ਸਾਹਿਬ ਨੇ ਮਤਲਬ ਵਾਅਦਾ ਕੀਤਾ ਹੋਇਆ ਸੀਗਾ ਲੁਧਿਆਣਾ ਦੇ ਲੋਕਾਂ ਨਾਲ ਵੀ ਜਦੋਂ ਤੁਸੀਂ ਐਮਐਲਏ ਬਣਾਤਾ ਤਾਂ ਮਤਲਬ ਤੁਹਾਡੀ ਡਿਊਟੀ ਖਤਮ, ਉਦੋਂ ਬਾਅਦ ਸਾਡੀ ਡਿਊਟੀ ਸ਼ੁਰੂ ਹੋ ਜਾਊਗੀ। ਇਹਨਾਂ ਨੂੰ ਕੈਬਨਿਟ ਮੰਤਰੀ ਦੇ ਤੌਰ ਤੇ ਲਵਾਂਗੇ, ਜਿਹਦੇ ਵਿੱਚ ਇਹਨਾਂ ਨੂੰ ਮਤਲਬ ਵਪਾਰ ਮੰਤਰੀ, ਉਦਯੋਗ ਮੰਤਰੀ ਜਾਂ ਕੋਈ ਹੋਰ ਅਹਿਮ ਅਹੁਦਾ ਦਿੱਤਾ ਜਾ ਸਕਦਾ।
ਯਾਨੀ ਕਿ ਇਹ ਵੀ ਵਿਰੋਧੀਆਂ ਦੇ ਲਈ ਖਤਰੇ ਦੀ ਘੰਟੀ ਹੈ ਜੇਕਰ ਉਹ ਕੋਈ ਵੱਡੇ ਮੰਤਰੀ ਬਣ ਜਾਂਦੇ ਨੇ, ਕਿਉਂਕਿ ਬਹੁਤ ਜ਼ਿਆਦਾ ਮਾਰਜਨ ਨਾਲ ਜਿੱਤੇ ਨੇ, ਕਈਆਂ ਦੀ ਜ਼ਮਾਨਤਾਂ ਜ਼ਬਤ ਹੋਈਆਂ ਲੁਧਿਆਣਾ ਵਿੱਚ।
ਹਾਂਜੀ, ਲੁਧਿਆਣਾ ਦੇ ਵਿੱਚ ਦੇਖੋ ਦੋ ਧਿਰੀ ਮਸਲਾ ਬਣ ਗਿਆ ਸੀਗਾ, ਇੱਕ ਪਾਸੇ ਆਸ਼ੂ ਸੀ, ਇੱਕ ਪਾਸੇ ਇਹ ਅਰੋੜਾ ਸੀਗਾ ਤੇ ਦੂਜੇ ਤਾਂ ਸਾਰੇ ਮਤਲਬ ਜ਼ਮਾਨਤਾਂ ਜ਼ਬਤ ਵਾਲੇ ਰਹਿ ਗਏ।
ਜੀ।
ਇਕੱਲਾ ਬੀਜੇਪੀ ਦਾ ਬੰਦਾ ਸੀਗਾ ਜਿਹੜਾ 20,000 ਵੋਟ ਲੈ ਗਿਆ। ਗੱਲ ਕਰ ਇਹ ਹੈ ਵੀ ਲੁਧਿਆਣੇ ਦਾ ਵਿਕਾਸ ਬਹੁਤ ਮੰਗਦਾ ਹੈ ਲੁਧਿਆਣਾ, ਕਿਉਂਕਿ ਡਿਵੈਲਪਡ ਸਿਟੀ ਹੈ, ਸ਼ਹਿਰੀ ਹੈ ਤੇ ਸ਼ਹਿਰ ਦੇ ਵਿੱਚ ਆਬਾਦੀ ਵੱਧ ਹੁੰਦੀ ਹੈ, ਜਗਾਵਾਂ ਘੱਟ ਹੁੰਦੀਆਂ ਨੇ। ਉੱਥੇ ਸਹੂਲਤਾਂ ਜਿਵੇਂ ਪਾਣੀ ਦੀ ਸਹੂਲਤ, ਲਾਈਟਾਂ, ਸਟਰੀਟ ਲਾਈਟਾਂ, ਸੀਵਰੇਜ ਸਿਸਟਮ ਤੇ ਆਵਾਰਾ ਪਸ਼ੂ, ਆਵਾਰਾ ਕੁੱਤੇ, ਮਤਲਬ ਪੁਲਿਸ ਦੀ ਧੱਕੇਸ਼ਾਹੀ, ਇਹ ਕਾਫੀ ਕੁਛ ਹੈ ਜਿਹੜਾ ਮਤਲਬ ਇਹਨਾਂ ਤੋਂ ਨਿਜਾਤ ਪਾਉਣ ਵਾਸਤੇ ਲੋਕਾਂ ਨੂੰ ਇੱਕ ਮੌਕਾ ਮਿਲਿਆ ਵੀ ਅਰੋੜਾ ਸਾਹਿਬ ਨੂੰ ਉਹਨਾਂ ਨੇ ਚੁਣ ਕੇ ਭੇਜਿਆ ਤੇ ਕੈਬਨਿਟ ਦੇ ਵਿੱਚ ਉਹਨਾਂ ਨੂੰ ਥਾਂ ਮਿਲੀ ਤੇ ਹੁਣ ਲੋਕਾਂ ਦੀਆਂ ਉਮੀਦਾਂ ਦੇ ਉੱਤੇ ਖਰਾ ਕਿੰਨਾ ਉਤਰਦੇ ਨੇ ਇਹ ਆਉਣ ਵਾਲੇ ਭਵਿੱਖ ਦੇ ਗਰਭ ਵਿੱਚ।
ਤੁਸੀਂ ਸੀਵਰੇਜ ਸਿਸਟਮ ਦੀ ਗੱਲ ਕੀਤੀ, ਮੈਂ ਤੁਹਾਨੂੰ ਇੱਕ ਹੋਰ ਅਪਡੇਟ ਦੇ ਦੇਣਾ। ਆਪਾਂ ਦਰਸ਼ਕਾਂ ਨੂੰ ਦੱਸ ਦਿੰਦੇ ਹਾਂ ਕਿ ਸਭ ਨੂੰ ਪਤਾ ਹੈ ਕਿ ਹਿਮਾਚਲ ਦੇ ਵਿੱਚ ਬਹੁਤ ਜ਼ਿਆਦਾ ਬਰਸਾਤ ਹੋ ਰਹੀ ਹੈ ਤੇ ਉਧਰੋਂ ਪਾਣੀ ਛੱਡਿਆ ਜਾ ਰਿਹਾ ਹੈ, ਤੇ ਜਿਹੜਾ ਘੱਗਰ ਹੈ ਹਰਿਆਣੇ ਤੇ ਪੰਜਾਬ ਦਾ ਘੱਗਰ ਸਾਂਝਾ ਹੈ, ਤੇ ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੇ ਕੱਲ੍ਹ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਡੀਸੀਆਂ ਨੂੰ ਆਰਡਰ ਕਰ ਦਿੱਤੇ ਨੇ ਬਕਾਇਦਾ। ਮੈਂ ਤੁਹਾਨੂੰ ਦੱਸ ਦਿੰਦਾ, ਕੱਲ੍ਹ ਪਟਿਆਲਾ ਦੀ ਖਬਰ ਨਸ਼ਰ ਕੀਤੀ ਗਈ ਸਾਡੇ ਚੈਨਲ ਤੇ, ਤੇ ਸੰਗਰੂਰ ਦੇ ਵਿੱਚ ਡੀਸੀ ਸਾਹਿਬ ਕੱਲ੍ਹ ਸਵੇਰੇ ਪਹੁੰਚ ਗਏ ਨੇ ਘੱਗਰ ਤੇ ਜਾਇਜ਼ਾ ਲੈਣ, ਤਾਂ ਉਹਨਾਂ ਨੇ ਸਾਰੇ ਯਾਨੀ ਕਿ ਜਿੰਨੇ ਵੀ ਜ਼ਿਲ੍ਹੇ ਨੇ ਨਾਲ ਲੱਗਦੇ ਘੱਗਰਾਂ ਦੇ, ਉਹਨਾਂ ਉੱਪਰ ਡੀਸੀ ਨੂੰ ਕਹਿਤਾ ਵੀ ਤੁਸੀਂ ਆਪ ਜਾ ਕੇ ਬਕਾਇਦਾ ਚੈਕਿੰਗ ਕਰੋ ਤਾਂ ਕਿ ਕੋਈ ਕਿਸੇ ਵੀ ਕਿਸਾਨ ਨੂੰ ਕੋਈ ਦਿੱਕਤ ਨਾ ਆਏ, ਕੋਈ ਪਾੜ ਨਾ ਪਵੇ, ਕੱਲ੍ਹ ਨੂੰ ਜਵਾਬ ਦੇਣਾ ਮੈਨੂੰ ਔਖਾ ਹੋ ਜਾਂਦਾ। ਇਹ ਭਗਵੰਤ ਮਾਨ ਸਾਹਿਬ ਨੇ ਕੱਲ੍ਹ ਵਧੀਆ ਕਦਮ ਚੱਕਿਆ। ਦੇਖੋ
ਦੇਖੋ ਜੀ, ਇੱਕ ਥਾਂ ਤਾਂ ਭਾਖੜਾ ਦੇ ਵਿੱਚ ਥੋੜਾ ਜਿਹਾ ਕੋਈ ਪੁਲ ਦੇ ਵਿੱਚ ਲੀਕੇਜ ਹੈ, ਉਹ ਮਤਲਬ ਕਾਫੀ ਸਿਰਦਰਦੀ ਦਾ ਕਾਰਨ ਬਣੀ ਪਈ ਹੈ, ਉਹਨੂੰ ਜਲਦੀ ਹੱਲ ਕਰਨਾ ਚਾਹੀਦਾ ਤਾਂ ਕਿ ਮਤਲਬ ਭਾਖੜਾ ਦਾ ਪਾਣੀ ਜਾਂ ਹੋਰ ਮਤਲਬ ਕਿਤੇ ਹੜ੍ਹਾਂ ਦਾ ਰੂਪ ਧਾਰਨ ਨਾ ਕਰ ਲਏ।
ਜੀ।
ਗੌਰਮੈਂਟ ਦਾ ਸਪੈਸ਼ਲ ਧਿਆਨ ਇੱਧਰ ਚਾਹੀਦਾ। ਦੂਜੀ ਗੱਲ, ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਹਿਮਾਚਲ ਦੇ ਵਿੱਚ ਜਿਹੜੀ ਬਾਰਿਸ਼ ਦਾ ਬਹੁਤ ਜ਼ਿਆਦਾ ਨੰਗਾ ਨਾਚ ਹੋ ਰਿਹਾ ਹੈਗਾ, ਇਸ ਕਰਕੇ ਜਿਹੜੇ ਟੂਰਿਸਟ ਨੇ, ਲੋਕ ਨੇ, ਜਾਂ ਪਹਾੜਾਂ ਦੇ ਵਿੱਚ ਯਾਤਰਾ ਤੇ ਜਾਂਦੇ ਨੇ ਜਾਂ ਸੈਰ ਸਪਾਟੇ ਤੇ ਜਾਂਦੇ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ 15 ਦਿਨ ਘੱਟ ਤੋਂ ਘੱਟ ਰੁਕੋ, ਕਿਉਂਕਿ ਹਾਲਾਤ ਬਹੁਤ ਬਦਤਰ ਨੇ, ਪਹਾੜ ਡਿੱਗ ਰਹੇ ਨੇ, ਮਿੱਟੀ ਖੁਰ ਰਹੀ ਹੈ, ਮਤਲਬ ਜਲ ਥਲ ਹੋਇਆ ਪਿਆ।
ਜੀ ਜੀ
ਉਦੋਂ ਬਾਅਦ ਫਿਰ ਨਾਲੇ ਤਾਂ ਮੌਤਾਂ ਹੋ ਜਾਂਦੀਆਂ ਨੇ, ਨਾਲੇ ਫਿਰ ਸਰਕਾਰ ਦੀ ਜਾਨ ਨੂੰ ਪੰਗਾ ਛਿੜ ਜਾਂਦਾ, ਮਤਲਬ ਇੱਕ ਬੰਦੇ ਨੂੰ ਨੌਕਰੀ ਦਾ ਹੋ ਜਾਂਦਾ ਤੇ ਨਾਲ ਜਿਹੜਾ ਆਰਥਿਕ ਮਦਦ ਹੈ ਉਹ ਮੰਗਣ ਲੱਗ ਜਾਂਦੇ ਨੇ। ਇਸ ਕਰਕੇ ਲੋਕਾਂ ਨੂੰ ਵਾਰ-ਵਾਰ ਅਪੀਲ ਕਰਦੇ ਹਾਂ ਵੀ ਅਨਨੈਸੈਸਰੀ ਟਰੈਵਲਿੰਗ ਹੈ ਜਿਹੜੀ, ਇਹ ਤੇ ਰੋਕ ਲਾਓ। 15 ਦਿਨਾਂ ਵਾਸਤੇ ਘਰੇ ਬੈਠ ਕੇ ਰਾਮ ਰਾਮ ਜਪੋ, ਵਾਹਿਗੁਰੂ ਜਪੋ, ਕੁਛ ਵੀ ਕਰੋ, ਆਪਦਾ ਘਰੇ ਖਾਣੇ ਪਕਾਣੇ ਬਣਾ ਕੇ ਖਾਓ, ਤਾਂ ਕਿ ਮਤਲਬ ਜਿਹੜੀ ਇਹ ਇਸ ਤਰ੍ਹਾਂ ਦਾ ਸੰਕਟ ਦਾ ਸਮਾਂ ਇਹ ਲੰਘ ਜੇ, ਉਸ ਤੋਂ ਬਾਅਦ ਜਾਣ ਵਾਸਤੇ ਕਦੋਂ ਕੋਈ ਕਿਸੇ ਨੂੰ ਕੋਈ ਰੋਕਦਾ ਨਹੀਂ।
ਹਾਂ
ਇਹ ਸਾਰਿਆਂ ਨੂੰ ਅਪੀਲ ਕਰਦੇ ਆ, ਪਹਿਲਾਂ ਵੀ ਆਪਣਾ ਚੈਨਲ ਕਰਦਾ ਸੀ, ਅੱਜ ਵੀ ਕਰਦੇ ਆ, ਤੇ ਨਦੀਆਂ ਨਾਲਿਆਂ ਦੇ ਵਿੱਚ ਨਹਾਉਣ ਤੋਂ ਤੇ ਇਹਨਾਂ ਦੇ ਕੋਲੇ ਤੁਰਨ ਜਾਣ ਆਉਣ ਤੋਂ ਕਾਫੀ ਬਚਾਅ ਕਰਕੇ ਮਤਲਬ ਸੁਰੱਖਿਅਤ ਰਿਹਾ ਜਾ ਸਕਦਾ ਹੈ।
ਜੀ ਜੀ, ਕਿਉਂਕਿ ਉੱਪਰੋਂ ਸਰਕਾਰ ਨੇ ਹਾਈ ਅਲਰਟ ਜਾਰੀ ਕੀਤਾ ਹੋਇਆ, ਭਾਰਤ ਸਰਕਾਰ ਨੇ ਵੀ ਜਿਹੜਾ ਹਿਮਾਚਲ ਦੇ ਵਿੱਚ ਕੋਹਰਾਮ ਮਚਾਇਆ ਪਿਆ ਪਾਣੀ ਨੇ, ਤੁਹਾਨੂੰ ਦੱਸ ਦੇਣਾ ਕਿ ਉੱਥੇ ਕਾਫੀ ਕਾਰਾਂ ਗੱਡੀਆਂ, ਜਿਵੇਂ ਤੁਸੀਂ ਕਿਹਾ ਵੀ ਆਪਣੇ ਆਪਣੇ ਘਰ ਬੈਠੋ, ਉੱਥੇ ਕਾਫੀ ਗੱਡੀਆਂ ਰੁੜ ਗਈਆਂ ਨੇ ਪਾਣੀ ਦੇ ਵਿੱਚ, ਕਾਫੀ ਵਿਅਕਤੀ ਹੈ ਜਿਹੜੇ ਉਹ ਲਾਪਤਾ ਦੱਸੇ ਜਾ ਰਹੇ ਨੇ। ਤੁਹਾਨੂੰ ਦੱਸ ਦਿੰਦਾ ਕਿ ਅਨੰਦਪੁਰ ਸਾਹਿਬ ਹੈ ਜਿਹੜਾ ਰੋਪੜ ਨੰਗਲ ਡੈਮ ਹੈ, ਉੱਥੇ ਉਹ ਗੱਡੀਆਂ ਮਿਲੀਆਂ ਨੇ ਤੇ ਉਹ ਬੰਦੇ ਸਹੀ ਸਲਾਮਤ ਪਾਏ ਗਏ ਨੇ। ਤੁਸੀਂ ਸਹੀ ਸਲਾਹ ਦਿੱਤੀ ਵੀ ਆਪਾਂ ਪਹਿਲਾਂ ਵੀ ਅਪੀਲ ਕਰਦੇ ਹਾਂ ਲੋਕਾਂ ਨੂੰ, ਪਰ ਡਾਕਟਰ ਸਾਹਿਬ ਲੋਕਾਂ ਕੋਲ ਇੱਕ ਬਹਾਨਾ ਹੈ ਵੀ ਸਾਡੇ ਬੱਚਿਆਂ ਨੂੰ ਛੁੱਟੀ ਹੋਈ ਵੇ ਜੀ, ਅਸੀਂ ਛੁੱਟੀਆਂ ਘੁੰਮਣ ਜਾਣਾ। ਤੁਸੀਂ ਬਾਅਦ 'ਚ ਘੁੰਮਣ ਜਾ ਸਕਦੇ ਹੋ, ਕਿਉਂਕਿ ਮਾਹੌਲ ਜਿਹੜਾ ਇਸ ਸਮੇਂ ਮੌਸਮ ਦਾ ਮਿਸਾਜ ਥੋੜ੍ਹਾ ਚੇਂਜ ਹੋਇਆ ਪਿਆ।
ਹਾਂਜੀ, ਇਹੀ ਗੱਲ ਕਰਦੇ ਆਂ ਵੀ ਇਹੀ ਬੇਨਤੀ ਦੁਬਾਰਾ ਫੇਰ ਕਰਦੇ ਆਂ ਵੀ ਆਪਣੇ ਘਰੇ ਬੈਠ ਕੇ ਹੀ ਮਤਲਬ ਛੁੱਟੀਆਂ ਦਾ ਆਨੰਦ ਲੈਤਾ ਜਾਵੇ, ਜਾਂ ਹੁਣ ਛੁੱਟੀਆਂ ਤਾਂ ਖੈਰ ਲਗਭਗ ਕਾਫੀ ਸਕੂਲਾਂ 'ਚ ਤਾਂ ਚੱਲ ਪਏ, ਸਕੂਲ ਦੁਬਾਰੇ ਲੱਗ ਗਏ ਤੇ ਹੋ ਸਕਦਾ ਹੋਰ ਕੁਛ ਰਹਿੰਦੇ ਹੋਣ, ਮਤਲਬ ਉਹ ਜੋ ਵੀ ਸਮਾਂ ਹੈ ਇਸ ਨੂੰ ਮਤਲਬ ਆਪੋ ਆਪਣੇ ਘਰੇ ਬੈਠ ਕੇ ਕੱਢਿਆ ਜਾਵੇ। ਲੋਕ ਮਤਲਬ ਉੱਥੇ ਜਾ ਕੇ ਫਿਰ ਫਸ ਜਾਂਦੇ ਨੇ, ਮੁਸੀਬਤਾਂ ਆ ਜਾਂਦੀਆਂ ਨੇ, ਬਾਕੀ ਜਿਹੜਾ ਪਰਿਵਾਰ ਬਾਅਦ ਚ ਹੁੰਦਾ ਉਹਨੂੰ ਵੀ ਦਿੱਕਤਾਂ ਆਉਂਦੀਆਂ ਨੇ, ਬੱਚਿਆਂ ਨੂੰ, ਪਰਿਵਾਰ, ਮਤਲਬ ਕਾਫੀ ਹੈ ਜਿਹੜੀ ਦਿੱਕਤ ਹੀ ਦਿੱਕਤ ਹੁੰਦੀ ਹੈ। ਇਸ ਕਰਕੇ ਜੇ ਆਪਾਂ 15 ਦਿਨ ਦਾ ਬ੍ਰੇਕ ਪਾ ਲਈਏ ਤਾਂ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਘਰਾਂ ਦੇ ਵਿੱਚ ਸਾਰੀਆਂ ਸੁੱਖ ਸਹੂਲਤਾਂ ਨੇ, ਹਰ ਇੱਕ ਦੇ ਘਰੇ ਜਿੰਨਾ ਮਾਜਨਾ ਹੈ ਆਪਦਾ ਆਨੰਦ ਲਓ, ਪਰਿਵਾਰ ਦੇ ਵਿੱਚ ਬੈਠ ਕੇ ਗੱਲਾਂ ਮਾਰੋ, ਗੱਪਾਂ ਮਾਰੋ, ਖਾਓ ਪੀਓ, ਤੇ ਇਹ ਤੋਂ ਵੱਧ ਹੋਰ ਕੁਛ ਨਹੀਂ। ਮਤਲਬ ਲੜਾਈ ਝਗੜੇ ਤੋਂ ਟਲ ਕੇ ਰਹੋ, ਤੇ ਜਿਹੜੀਆਂ ਕਈ ਵਾਰੀ ਅਫਵਾਹਾਂ ਹੁੰਦੀਆਂ ਨੇ, ਅਫਵਾਹਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ। ਅਫਵਾਹ ਕਈ ਵਾਰੀ ਕੋਈ ਜਾਨਲੇਵਾ ਸਾਬਤ ਵੀ ਹੋ ਸਕਦੀ ਹੁੰਦੀ ਹੈ। ਕੋਈ ਮਤਲਬ ਪ੍ਰਚਾਰ ਜਿਹੜਾ ਵੀ ਕੋਈ ਗਲਤ ਐਡ ਹੈ ਉਹਦੇ ਮਗਰ ਲੱਗ ਕੇ ਫਜ਼ੂਲ ਖਰਚੀ ਤੋਂ ਬਚਤ ਕਰੋ।
ਡਾਕਟਰ ਸਾਹਿਬ, ਮੈਂ ਮੁੱਦੇ ਤੇ ਆਨਾ ਕਿ ਤੁਹਾਨੂੰ ਅੰਦਾਜ਼ਾ ਸੁਨੀਲ ਜਾਖੜ ਨੇ ਇੱਕ ਟਵੀਟ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇੱਕ ਪਾਸੇ ਤਾਂ ਅੱਜ ਵਿਸਤਾਰ ਹੋ ਰਿਹਾ ਪੰਜਾਬ ਮੰਤਰੀ ਮੰਡਲ ਦਾ, ਤੇ ਤੁਹਾਨੂੰ ਦੱਸ ਦਈਏ ਕਿ ਪਿਛਲੇ 2 ਦਿਨਾਂ ਦੇ ਵਿੱਚ ਇੱਕ ਫਗਵਾੜਾ ਤੇ ਇੱਕ ਨਵਾਂ ਸ਼ਹਿਰ ਦੋ ਨੌਜਵਾਨਾਂ ਦੀ ਯਾਨੀ ਕਿ ਅਣਪਛਾਤੇ ਵਿਅਕਤੀ ਨੇ ਗੋਲੀਆਂ ਮਾਰੇ ਕਤਲ ਕਰ ਦਿੱਤਾ ਹੈ। ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਵੀ ਕੁਝ ਦਿਨ ਪਹਿਲਾਂ, ਇੱਕ ਹਫ਼ਤਾ ਪਹਿਲਾਂ ਜੱਗੂ ਭਗਵਾਨਪੁਰ ਦੇ ਮਾਂ ਦਾ ਕਤਲ ਕੀਤਾ ਗਿਆ ਤੇ ਕਹਿੰਦੇ ਦੋ ਕਤਲ ਇਹ ਹੋ ਗਏ ਨੇ, ਤੇ ਕਹਿੰਦੇ ਮਾਨ ਸਰਕਾਰ ਆਪਣੇ ਕੈਬਨਿਟ ਦਾ ਵਿਸਤਾਰ ਕਰ ਰਹੀ ਹੈ, ਪਰ ਕਹਿੰਦੇ ਇੱਧਰ ਤਾਂ ਪੰਜਾਬ 'ਚ ਕਹਿੰਦੇ ਵੀ ਗੈਂਗਸਟਰਿਜ਼ਮ ਵਧਿਆ ਪਿਆ, ਇੱਧਰ ਮਾਨ ਸਰਕਾਰ ਦਾ ਕੋਈ ਸਹਿਯੋਗ ਹੀ ਨਹੀਂ ਹੈ, ਧਿਆਨ ਹੀ ਨਹੀਂ ਹੈ ਕਹਿੰਦੇ।
ਦੇਖੋ ਜੀ, ਧਿਆਨ ਸਾਰਾ ਹੈਗਾ, ਕਾਫੀ ਗੈਂਗਸਟਰ ਦੇ ਉੱਤੇ ਮਤਲਬ ਨਕੇਲ ਇਹਨਾਂ ਨੇ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਗੱਲ ਕਰ ਲੋਕਾਂ ਨੂੰ ਵੀ ਸਾਥ ਦੇਣਾ ਚਾਹੀਦਾ, ਮਤਲਬ ਕੱਲੀ ਸਿਆਸਤ ਨਹੀਂ ਇਸ ਚੀਜ਼ ਤੇ ਚਮਕਾਉਣੀ ਚਾਹੀਦੀ। ਪਿੰਡਾਂ ਦੀਆਂ ਪੰਚਾਇਤਾਂ, ਜਿਹੜੇ ਮੁੰਡੇ ਥੋੜਾ ਜਿਹਾ ਕੁਰਾਹੇ ਪੈ ਗਏ, ਉਹਨਾਂ ਦੇ ਰਿਸ਼ਤੇਦਾਰ ਰਲ ਕੇ ਮਤਲਬ ਇਸ ਗੱਲ ਨੂੰ ਨਿਬੇੜਨਾ ਚਾਹੀਦਾ।
ਚਲੋ ਮੈਂ ਆਖਰੀ ਸਵਾਲ ਮੁੱਦੇ ਦੇ ਆਖਰੀ ਵਾਰ ਆਨਾ, ਕੀ ਅੱਜ ਮਜੀਠੀਆ ਸਾਹਿਬ ਨੂੰ ਰਾਹਤ ਦੇਗੀ ਹਾਈ ਕੋਰਟ ਜਾਂ ਨਹੀਂ? ਬਸ
ਦੇਖੋ ਜੀ, ਇਹ ਤਾਂ ਹੁਣ ਸੁਣਵਾਈ ਹੋਊਗੀ, ਸੁਣਵਾਈ ਤੋਂ ਬਾਅਦ ਦੇਖੋ ਜੱਜ ਸਾਹਿਬ ਕੋਈ ਤਰੀਕ ਦਿੰਦੇ ਨੇ ਜਾਂ ਮਤਲਬ ਕੋਈ ਟਾਈਮ ਰੱਖਦੇ ਨੇ ਜਾਂ ਸ਼ਾਮ ਕਰਦੇ ਨੇ, ਇਹ ਜੱਜ ਸਾਹਿਬ ਦਾ।
ਸੁਣਵਾਈ 1 ਵਜੇ ਹੈ, ਅੱਜ 1 ਵਜੇ ਸੁਣਵਾਈ ਕਰਨੀ ਹੈ।
ਇੱਕ ਸੁਣਵਾਈ ਸ਼ੁਰੂ ਹੋਊ ਜੀ, 2-4 ਘੰਟੇ ਸੁਣਵਾਈ ਤੇ ਵੀ ਲੱਗਣਗੇ। ਸਰਕਾਰੀ ਵਕੀਲ ਆਪਦਾ ਪੱਖ ਪੇਸ਼ ਕਰਨਗੇ, ਮਜੀਠੀਆ ਸਾਹਿਬ ਦੇ ਵਕੀਲ ਹੋਣਗੇ ਜਿਹੜੇ ਉਹ ਆਪਣਾ ਪੱਖ ਪੇਸ਼ ਕਰਨਗੇ। ਉਦੋਂ ਬਾਅਦ ਸੋਚਣ ਵਾਸਤੇ ਜੱਜ ਸਾਹਿਬ ਕੁਝ ਸਮਾਂ ਲੈਣਗੇ ਤੇ ਉਦੋਂ ਬਾਅਦ ਜਿਸ ਤਰ੍ਹਾਂ ਦੀ ਵੀ ਕੋਈ ਕਾਰਵਾਈ ਹੋਈ ਉਹਨਾਂ ਨੂੰ।
ਕਿਉਂਕਿ ਮੈਂ ਤੁਹਾਨੂੰ ਇੱਕ ਹੋਰ ਅਪਡੇਟ ਦਿੰਦਾ, ਤਿੰਨ ਜੱਜਾਂ ਦੀ ਬੈਂਚ ਹੈ, ਜਿਹੜੇ ਕੇ ਐਸ ਰਾਓ ਨੇ ਕੱਲ ਬਿਆਨ ਦਿੱਤਾ ਸੀ, ਉਹ ਵੀ ਉਸ ਬੈਂਚ ਦੇ ਮੇਨ ਜੱਜ ਨੇ, ਉਹ ਸੁਣਵਾਈ ਕਰ ਸਕਦੇ ਨੇ, ਉਹ ਰਹਿਮ ਕਰ ਸਕਦੇ ਨੇ ਮਜੀਠੀਆ ਤੇ ਅੱਜ।
ਦੇਖੋ ਜੀ, ਕੋਰਟਾਂ ਦੇ ਵਿੱਚ ਮਤਲਬ ਸਬੂਤਾਂ ਦੇ ਹਿਸਾਬ ਨਾਲ ਚੱਲਦਾ ਹੁੰਦਾ, ਰਹਿਮ ਤਾਂ ਕੋਈ ਕੇਸ ਹੁੰਦਾ ਜਿਹਤੇ ਰਹਿਮ ਵਾਲਾ ਹੁੰਦਾ ਉਹ ਮਤਲਬ ਹੋਰ ਨੇ। ਇਹ ਜਿਹੜੇ ਇਹ ਕੇਸ ਨੇ ਇਹ ਤਾਂ ਮਤਲਬ ਜਾਇਦਾਦ ਦੇ, ਨਸ਼ੇ ਦੇ, ਕੋਈ ਹੋਰ ਕੋਈ ਮਰਡਰ ਦੇ, ਮਤਲਬ ਜਿਹੜੇ ਇਸ ਤਰ੍ਹਾਂ ਦੇ ਕੇਸ ਹੁੰਦੇ ਨੇ ਇਹਦੇ ਤੇ ਰਹਿਮ ਨਹੀਂ ਹੁੰਦਾ, ਇਹਦੇ ਤੇ ਸਬੂਤ ਕੰਮ ਕਰਦੇ ਹੁੰਦੇ ਨੇ। ਜੇ ਰਹਿਮ ਹੋਵੇ, ਜੇ ਮਤਲਬ ਹੋ ਸਕਦਾ ਇਹਨਾਂ ਨੇ ਜਿਹੜਾ ਪ੍ਰੈਸ਼ਰ ਪਾਉਣ ਦਾ ਕੋਰਟਾਂ ਦੇ ਉੱਤੇ ਮਤਲਬ ਚਲਾਇਆ, ਜੇ ਇੰਨਾ ਇਕੱਠ ਜਾਂ ਹੱਲਾ ਹੂ ਨਾ ਕਰਦੇ ਹੋ ਸਕਦਾ ਕੱਲ੍ਹ ਹੀ ਕੋਈ ਪ੍ਰੋਗਰਾਮ ਬਣ ਜਾਂਦਾ।
ਜੀ।
ਗੱਲ ਕਰ ਇਹਨਾਂ ਨੂੰ ਸ਼ਾਂਤੀਪੂਰਵਕ ਬੈਠ ਕੇ ਮਤਲਬ ਅਦਾਲਤ ਦਾ ਜਿਹੜਾ ਫੈਸਲਾ ਹੈ ਉਹ ਸਿਰ ਮੱਥੇ ਕਬੂਲ ਕਰ ਲੈਣਾ ਚਾਹੀਦਾ।
ਚਲੋ ਡਾਕਟਰ ਸਾਹਿਬ, ਤੁਸੀਂ ਆਪਣੇ ਦੋ ਮੁੱਦੇ ਤੋਂ ਇਲਾਵਾ ਆਪਾਂ ਦੋ ਤਿੰਨ ਮੁੱਦੇ ਤੇ ਹੋਰ ਗੱਲਬਾਤ ਕੀਤੀ ਤੇ ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਸਾਡੇ ਜਿਹੜੇ ਅੱਜ ਦੇ ਦੋ ਮੇਨ ਮੁੱਦੇ ਸੀਗੇ ਵੀ ਅੱਜ ਇੱਕ ਤਾਂ ਮਜੀਠੀਆ ਸਾਹਿਬ ਦੀ ਪੁਕਾਰ ਹਾਈ ਕੋਰਟ ਦੇ ਵਿੱਚ, ਉਹਨਾਂ ਨੇ ਜਿਹੜੀ ਰਿਟ ਪਟੀਸ਼ਨ ਲਾਈ ਉਹਦਾ ਫੈਸਲਾ ਆਉਣਾ ਹੈ ਕਿ ਜਿਹੜਾ ਮੇਰੇ ਤੇ ਪਰਚਾ ਹੈ, ਮੈਨੂੰ ਚੱਕਿਆ ਗਿਆ, ਉਹ ਖਤਮ ਕੀਤਾ ਜਾਏ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਬੈਂਚ ਹੈ ਉਹਦੇ BS Rao, ਜਿਨ੍ਹਾਂ ਨੇ ਕੱਲ ਵਿਜੀਲੈਂਸ ਕੋਰਟ ਨੂੰ ਅਪੀਲ ਕੀਤੀ ਸੀ, ਉਹ ਉਸ ਬੈਂਚ ਦੇ ਵਿੱਚ ਤਿੰਨਾਂ ਜੱਜਾਂ ਸ਼ਾਮਲ ਨੇ। ਹੋ ਸਕਦਾ ਅੱਜ ਮਜੀਠੀਆ ਦੀ ਜਿਹੜੀ ਇਹ ਅਰਜੀ ਮੰਨ ਲਈ ਜੇ, ਪਰ ਉਧਰ ਸਰਕਾਰੀ ਵਕੀਲਾਂ ਦਾ ਕਹਿਣਾ ਹੈ ਕਿ ਅਸੀਂ ਅਜਿਹਾ ਬਿਲਕੁਲ ਨਹੀਂ ਹੋਣ ਦਾਂਗੇ, ਸਾਡੇ ਕੋਲ ਠੋਸ ਸਬੂਤ ਨੇ। ਤੇ ਦੂਸਰਾ ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿਸਤਾਰ ਮੰਡਲ ਹੈ, ਜਿਹੜਾ ਕਿ ਪੰਜਾਬ ਦਾ ਮੰਤਰੀ ਮੰਡਲ ਹੈ, ਉਹਦਾ ਵਿਸਤਾਰ ਹੋਣਾ ਹੈ। ਸੰਜੀਵ ਅਰੋੜਾ ਦਾ ਕੈਬਨਿਟ ਮੰਤਰੀ ਬਣ ਗਏ। ਇਸ ਤੋਂ ਬਾਅਦ ਇੱਕ ਸੀਟ ਹੋਰ ਖਾਲੀ ਹੈ, ਉਹਦੇ ਉੱਪਰ ਮਾਨ ਸਾਹਿਬ ਨੇ ਕਿਹਾ ਕਿ ਜਿਹੜੇ ਨਵੇਂ ਸਾਡੇ ਚੁਣੇ ਹੋਏ ਐਮਐਲਏ ਨੇ, ਅਸੀਂ ਉਹਨਾਂ ਚੋਂ ਇੱਕ ਲੋਕਾਂ ਨੂੰ ਤੇ ਆਪਣੇ ਨਾਲ ਦੇ ਐਮਐਲਏ ਨੂੰ ਇੱਕ ਯਾਨੀ ਕਿ ਬਹੁਤ ਵੱਡਾ ਗਿਫਟ ਦਾਂਗੇ। ਸਾਰੇ ਹੈਰਾਨ ਹੋਣਗੇ, ਇੱਕ ਨਵਾਂ ਬੰਦਾ ਲੈ ਕੇ ਆਣਗੇ ਮਾਨ ਸਾਹਿਬ, ਦੇਖਣਾ ਜੋ ਨਵਾਂ ਬੰਦਾ ਕੌਣ ਹੈ। ਤੇ ਜਿਹੜਾ ਸੰਜੀਵ ਅਰੋੜਾ ਦੀ ਗੱਲ ਦੱਸੀ ਜਾ ਰਹੀ ਹੈ, ਉਹਨਾਂ ਨੂੰ ਲੁਧਿਆਣਾ ਦਾ ਉਦਯੋਗਿਕ ਮੰਤਰੀ ਜਾਂ ਕਿਸੇ ਮੰਡੀਆਂ ਦੇ ਸੰਬੰਧਿਤ ਉਹਨਾਂ ਨੂੰ ਮੰਤਰੀ ਲਗਾਇਆ ਜਾ ਸਕਦਾ ਹੈ। ਜਾਂ ਇਹ ਵੀ ਇੱਕ ਆਪਸ਼ਨ ਆਈ ਹੈ ਕਿ ਅੱਜ ਸੰਜੀਵ ਅਰੋੜਾ ਨੂੰ, ਕੁਲਤਾਰ ਸੰਧਵਾਂ ਨੂੰ ਸਪੀਕਰ ਪਦ ਤੋਂ ਫਾਰਗ ਕਰਕੇ ਉੱਥੇ ਲਗਾਇਆ ਜਾ ਸਕਦਾ ਹੈ। ਯਾਨੀ ਕੋਈ ਨਾ ਕੋਈ ਸੰਜੀਵ ਅਰੋੜਾ ਨੂੰ ਅੱਜ ਡੈਫੀਨੇਟ ਹੈ ਕਿ ਪੱਕਾ ਕੋਈ ਪੋਸਟ ਵਧੀਆ ਮਿਲਣ ਵਾਲੀ ਹੈ। ਹਾਲਾਂਕਿ ਵਿਰੋਧੀਆਂ ਨੇ ਬਹੁਤ ਸਾਰੇ ਸਵਾਲ ਵੀ ਉਠਾਏ ਨੇ, ਪਰ ਮਾਨ ਸਾਹਿਬ ਨੇ ਕਿਹਾ ਕਿ ਉਹ ਤਿੰਨ ਬੰਦਿਆਂ ਦੀ ਜ਼ਮਾਨਤ ਜ਼ਬਤ ਕਰਾ ਕੇ ਜਿੱਤ ਕੇ ਆਏ ਨੇ, ਸਾਨੂੰ ਮਾਣ ਹੈ ਆਪਣੇ ਜਿਹੜੇ ਕਿ ਨੁਮਾਇੰਦੇ ਸਾਡੇ ਚੁਣ ਕੇ ਆਏ ਨੇ। ਸੋ ਦੋਸਤੋ, ਦੇਖਾਂਗੇ ਅੱਜ ਦੁਪਹਿਰ ਤੋਂ ਬਾਅਦ ਕਿ ਸੰਜੀਵ ਅਰੋੜਾ ਨੂੰ ਕਿਹੜਾ ਪਦ ਮਿਲੇਗਾ ਤੇ ਵਿਕਰਮ ਮਜੀਠੀਆ ਦੀਆਂ ਰਾਹਤਾਂ ਮਿਲਣਗੀਆਂ, ਘਟਣਗੀਆਂ, ਵਧਣਗੀਆਂ, ਮੁਸ਼ਕਿਲਾਂ ਰੁਕਣਗੀਆਂ ਜਾਂ ਨਹੀਂ। ਇਹ ਦੋਸਤੋ 1 ਵਜੇ ਤੋਂ ਬਾਅਦ ਫਾਈਨਲ ਹੋ ਜਾਏਗਾ ਅੱਜ। ਸੋ ਦੋਸਤੋ, ਇਹ ਸਾਡੇ ਅੱਜ ਦੇ ਲਾਈਵ ਦੇ ਸਿਰ ਤੇ ਦੋ ਮੁੱਦੇ ਸੀ। ਅਸੀਂ ਇਸ ਤੋਂ ਇਲਾਵਾ ਦੋ ਤਿੰਨ ਮੁੱਦੇ ਤੇ ਹੋਰ ਗੱਲਬਾਤ ਕੀਤੀ ਕਿ ਜਿਵੇਂ ਡੀਸੀਆਂ ਨੂੰ ਆਰਡਰ ਕੀਤੇ ਗਏ ਨੇ, ਪਾਣੀ ਵੱਧ ਰਿਹਾ ਪੰਜਾਬ ਦੇ ਨਦੀਆਂ ਦਾ, ਤਾਂ ਡੀਸੀ ਸਾਹਿਬ ਸਾਰੇ ਧਿਆਨ ਦੇ ਰਹੇ ਨੇ, ਚਾਹੇ ਉਹ ਪਟਿਆਲਾ ਹੋਵੇ, ਚਾਹੇ ਸੰਗਰੂਰ ਹੋਵੇ, ਚਾਹੇ ਉਹ ਬਰਨਾਲਾ ਹੋਵੇ, ਸਭ ਦੇ ਡੀਸੀ ਪਹੁੰਚੇ ਹੋਏ ਨੇ। ਤੇ ਲੋਕਾਂ ਨੂੰ ਅਸੀਂ ਅਪੀਲ ਸਾਡੇ ਸਹਿਯੋਗੀ ਨੇ ਵੀ ਕੀਤੀ ਹੈ ਤੇ ਮੈਂ ਵੀ ਆਪਣੇ ਚੈਨਲ ਕਰਦਾ ਕਿ ਪੰਜਾਬ ਦਾ ਜਿਹੜਾ ਮੌਸਮ ਦਾ ਮਿਜਾਜ ਬਦਲਿਆ ਹੋਇਆ ਹੈ, ਪਹਾੜਾਂ ਵਿੱਚ ਨਾ ਜਾਓ, ਕੁਝ ਸਮੇਂ ਬਾਅਦ ਚੱਲ ਜਾਣਾ, ਕਿਉਂਕਿ ਹਿਮਾਚਲ ਨੇ ਹਾਈ ਅਲਰਟ ਕੀਤਾ ਹੋਇਆ ਪਾਣੀ ਦੇ ਵਿਸ਼ੇ ਤੇ। ਸੋ ਦੋਸਤੋ, ਅਸੀਂ ਤੁਹਾਡੇ ਨਾਲ ਦੁਬਾਰਾ ਜੁੜਾਂਗੇ ਕੋਈ ਹੋਰ ਲਾਈਵ ਦਾ ਇਸ਼ੂ ਲੈ ਕੇ, ਪ੍ਰੋਗਰਾਮ ਲੈ ਕੇ, ਤੇ ਤੁਸੀਂ ਦੇਖੋ aone punjabi tv ਤੇ ਬਾਕੀ ਦੀਆਂ ਚਲਦੀਆਂ ਖਬਰਾਂ, ਤੇ ਮੈਨੂੰ ਦਿਓ ਫਿਲਹਾਲ ਦੇ ਲਈ ਇਜਾਜ਼ਤ। ਸਤਿ ਸ੍ਰੀ ਅਕਾਲ ਦੋਸਤੋ।